ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਡਿਵਾਈਨ ਏਂਜਲ ਵੈਲਫੇਅਰ ਸੋਸਾਇਟੀ ਵੱਲੋਂ ਸੁਸਾਇਟੀ ਦੇ ਮੈਂਬਰ ਵਿਸ਼ਾਲੀ ਦੇ ਗ੍ਰਹਿ ਵਿਖੇ ਗਣਪਤੀ ਉਤਸਵ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਸੁਸਾਇਟੀ ਦੇ ਸਮੂਹ ਮੈਂਬਰ ਅਤੇ ਅਹੁਦੇਦਾਰਾਂ ਨੇ ਭਜਨ ਗਾਏ ਅਤੇ ਸਭ ਨੂੰ ਗਣਪਤੀ ਉਤਸਵ ਦੀਆਂ ਵਧਾਈਆਂ ਦਿੱਤੀਆਂ। ਆਖਿਰ ਵਿੱਚ ਗੱਲਬਾਤ ਕਰਦੇ ਵਿਸ਼ਾਲੀ ਨੇ ਉਹਨਾਂ ਦੇ ਗ੍ਰਹਿ ਵਿਖੇ ਆਏ ਹੋਏ ਸਾਰੇ ਸੁਸਾਇਟੀ ਦੇ ਮੈਂਬਰਾਂ ਦਾ ਧੰਨਵਾਦ ਕੀਤਾ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜੈ ਸ਼ਰਮਾ ਦੀ ਰਿਪੋਰਟ।
Chhabra, ਡਿਵਾਈਨ ਐਂਜਲ ਵੈਲਫੇਅਰ ਸੋਸਾਇਟੀ ਤੋਂ ਅਸੀਂ ਅੱਜ ਵਿਸ਼ਾਲੀ ਦੇ ਘਰ ਇਕੱਠੇ ਹੋਏ ਹਾਂ ਗਣਪਤੀ ਉਤਸਵ ਮਨਾਉਣ ਲਈ। ਇਹਨਾਂ ਨੇ ਬਹੁਤ ਅੱਛਾ ਪ੍ਰੋਗਰਾਮ ਕੀਤਾ ਹੈ। ਇਹਨਾਂ ਤੇ ਗਣਪਤੀ ਜੀ ਦੀ ਖੂਬ ਕਿਰਪਾ ਹੈਗੀ ਹੈ। ਕਿਰਪਾ ਤੋਂ ਬਿਨਾਂ ਅਸੀਂ ਕੁਝ ਅੱਛਾ ਕੰਮ ਨਹੀਂ ਕਰ ਸਕਦੇ। ਪਰਮਾਤਮਾ ਕਰੇ ਇਹਨੂੰ ਬਹੁਤ ਬਲੇਸਿੰਗ ਮਿਲੇ ਗ- ਗਣਪਤੀ ਜੀ ਵੱਲੋਂ। ਬਹੁਤ ਅੱਛਾ ਲੱਗ ਰਿਹਾ ਇਹਨਾਂ ਦੇ ਘਰ ਉਤਸਵ ਮਨਾ ਕੇ। ਸਾਰਿਆਂ ਨੇ ਖੂਬ ਇੰਜੋਏ ਕੀਤਾ, ਖੂਬ ਭਜਨ ਗਾਏ। Thank you very much.
Morya, ਮੰਗਲ ਮੂਰਤੀ ਮੋਰੀਆ। ਸਾਰੇ ਮੇਰੇ ਫਰੈਂਡਸ ਦਾ, ਡਿਵਾਈਨ ਐਂਜਲਸ ਵਾਲਿਆਂ ਦਾ, ਸਾਰਿਆਂ ਦਾ ਮੈਂ thanks ਕਰਨਾ ਚਾਹੁੰਦੀ ਹਾਂ। ਗਣੇਸ਼ਾ ਦੀ ਅਮ, ਆਸ਼ੀਰਵਾਦ ਲੈਣ ਸਾਰੇ ਜਣੇ ਆਏ ਹੋਏ ਆ। ਸਾਰੇ ਸਾਰੇ ਦੀ ਮਨੋਕਾਮਨਾ ਪੂਰੀਆਂ ਹੋਣ, ਠੀਕ ਆ। ਗਣੇਸ਼ ਭ- ਭਗਵਾਨ ਜੀ ਸਾਰਿਆਂ ਦੇ ਉੱਪਰ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ, ਸਾਰੇ ਦੀ ਮਨੋਕਾਮਨਾ ਪੂਰੀਆਂ ਕਰਨ, ਇੱਦਾਂ ਹੀ ਸਦਾ ਆਸ਼ੀਰਵਾਦ ਬਣਾਈ ਰੱਖਣ। ਸਾਰਿਆਂ ਦਾ ਮੈਂ thanks ਕਰਨਾ ਚਾਹੁੰਦੀ ਹਾਂ। ਹਰ ਸਾਲ ਇਹੀ ਉਤਸਵ ਅਸੀਂ ਸਾਰੇ ਰਲ ਮਿਲ ਕੇ ਮਨਾਈਏ। ਸਾਰਿਆਂ ਦਾ ਆਸ਼ੀਰਵਾਦ ਮ- ਅ, ਸ- ਸਾਰਿਆਂ ਨੂੰ ਮਿਲੇ ਗਣੇਸ਼ ਭਗਵਾਨ ਜੀ ਦਾ ਆਸ਼ੀਰਵਾਦ। ਗਣਪਤੀ ਬੱਪਾ।